ਹੈਲੋ ਜੀ ਸਾਰੇ ਪੈਨਪ੍ਰਾਪਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਆਪਣੇ ਚੈਨਲ ਮਾਕਾ ਪਿਆਰਰ ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਉਮੀਦ ਕਰਦੀ ਆ ਕਿ ਵਾਹਿਗੁਰੂ ਜੀ ਦੀ ਕਿਰਪਾ ਦਿਨਾਂ ਸਾਰੇ ਪੈਨਪ੍ਰਾਪ ਆਪਣੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ ਅੱਜ ਦੀ ਵੀਡੀਓ ਜਿਹੜੀ ਮੈਂ ਲੈ ਕੇ ਆਈਆਂ ਮੇਰੇ ਭੈਣਾਂ ਦੇ ਡਿਮਾਂਡ ਤੇ ਲੈ ਕੇ ਆਈਆਂ ਕਿਉਂਕਿ ਮੇਰੇ ਭੈਣਾਂ ਮੈਨੂੰ ਕਈ ਦਿਨਾਂ ਤੋਂ ਹਨਾ ਕਮੈਂਟ ਕਰਦੀਆਂ ਸੀ ਕਿ ਦੀਦੀ ਸਾਨੂੰ ਇਸ ਚੀਜ਼ ਤੇ ਵੀਡੀਓ ਬਣਾਓ ਹਨਾ ਤੇ ਅੱਜ ਮੈਂ ਤੁਹਾਨੂੰ ਦੱਸੂਗੀ ਕਿਉਂਕਿ ਦੇਖੋ ਇੱਕ ਤਾਂ ਸਰਦੀਆਂ ਆ ਗਈਆਂ ਨੇ ਹਨਾ ਤੇ ਦੂਸਰਾ ਆਪਾਂ ਹਨਾ ਆਪਣੀ ਜਿਹੜੀ ਬਾਡੀ ਹੈ ਆਪਣੀ ਜਿਹੜਾ ਸਰੀਰ ਹੈ ਆਪਾਂ ਬਹੁਤ ਇਹਦਾ ਹਨਾ ਬਿਲਕੁਲ ਧਿਆਨ ਨਹੀਂ ਰੱਖਦੇ ਆਪਾਂ ਸਾਰੇ ਪਰਿਵਾਰ ਦਾ ਧਿਆਨ ਰੱਖਦੇ ਪਰ ਆਪਦੇ ਸਰੀਰ ਦਾ ਆਪਾਂ ਬਿਲਕੁਲ ਧਿਆਨ ਨਹੀਂ ਰੱਖਦੇ ਹਨਾ ਤਾਂ ਇਹੋ ਕਹਿੰਦੇ ਨੇ ਕਹਿੰਦੇ ਇਹ ਉਮਰ ਤੋਂ ਪਹਿਲਾਂ ਹਨਾ ਜਿਹੜੀ ਕਬੀਲਦਾਰੀ ਹੈ ਉਹ ਬੁਢੇ ਕਰ ਦਿੰਦੀ ਹੈਗੀ ਹਨਾ ਤੇ ਕਈ ਪਹਿਨਪਰ ਮੈਨੂੰ ਵੀ ਕਹਿੰਦੇ ਨੇ ਵੀ ਹਨਾ ਦੀਦੀ ਤੁਸੀਂ ਹਨਾ 40 ਦੀ ਉਮਰ ਦੇ ਵਿੱਚ ਵੀ ਹਨਾ ਕਈ ਵਾਰੀ ਲੱਗਦਾ ਹੁੰਦਾ ਵੀ ਹਨਾ ਜਿਆਦੀ ਏਜ ਦੇ ਕਿਉਂਕਿ ਜਦੋਂ ਕਹਿੰਦੇ ਬਚਪਨ ਤੋਂ ਹੀ ਹਨਾ ਜ਼ਿੰਮੇਵਾਰੀਆਂ ਉਠਾਉਣੀਆਂ ਪੈ ਜਾਣ ਹਨਾ ਫਿਰ ਬੁਢਾਪਾ ਜਲਦੀ ਆ ਹੀ ਜਾਂਦਾ ਹੈਗਾ ਹਨਾ ਤੇ ਚਲੋ ਕੋਈ ਗੱਲ ਨਹੀਂ ਇਹ ਤਾਂ ਆਉਣਾ ਹੀ ਹੈ ਕੁਦਰਤ ਦਾ ਇੱਕ ਨਿਯਮ ਹੈਗਾ ਹਨਾ ਚਲ ਦੱਸ ਕਿ ਤੇ ਪਹਿਲਾਂ ਕਿਸ ਤੇ ਮੰਗ ਰੋ ਪਰ ਹਰ ਇੱਕ ਪਹਿਣ ਦੇ ਮਨ ਦੇ ਵਿੱਚ ਚਾਹ ਹੁੰਦਾ ਹਰ ਇੱਕ ਲੜਕੀ ਦੇ ਮਨ ਦੇ ਵਿੱਚ ਚਾਹ ਹੁੰਦਾ ਵੀ ਮੈਂ ਖੂਬ ਸੂਰਤ ਦੀ ਸਾਂ ਹਨਾ ਵੀ ਮੈਂ ਜਿਹੜੀ ਉਮਰ ਤੋਂ ਪਹਿਲਾਂ ਹਨਾ ਮੇਰੇ ਪੈਣਾ ਦੇ ਜੁਰੜੀਆਂ ਪੈ ਜਾਂਦੀਆਂ ਨੇ ਇਸ ਜਗ੍ਹਾ ਤੇ ਹਨਾ ਤੇ ਇਸ ਜਗ੍ਹਾ ਤੇ ਕਾਫੀ ਜ਼ਿਆਦਾ ਹਨਾ ਜਾਂ ਆਪਣੇ ਬਲੈਕ ਬਲੈਕ ਹੋ ਜਾਂਦਾ ਕਾਲਾ ਕਾਲਾ ਹੋ ਜਾਂਦਾ ਹਨਾ ਦੇਖੋ ਸਭ ਤੋਂ ਪਹਿਲਾਂ ਤਾਂ ਇਹ ਹੁੰਦਾਗਾ ਕਾਦੀ ਕਰਕੇ ਟੈਨਸ਼ਨ ਕਰਕੇ ਹੈਨਾ ਕਿਉਂਕਿ ਆਪਾਂ ਸਾਰਾ ਦਿਨ ਟੈਨਸ਼ਨਾਂ ਕਰੀ ਜਾਂਦੇ ਆ ਬਣਦਾ ਕੁਝ ਨਹੀਂ ਹੈਗਾ ਹੈਨਾ ਸਭ ਤੋਂ ਪਹਿਲਾਂ ਤਾਂ ਦੇਖੋ ਮਿਹਨਤ ਕਰੋ ਟੈਨਸ਼ਨ ਛੱਡੋ ਨਾਮ ਜਪੋ ਤੇ ਦੂਸਰੀ ਗੱਲ ਜੜੀਆਂ ਵੀ ਪੈਣਾਂ ਦੇ ਹੈਨਾ ਚਿਹਰੇ ਤੇ ਜੁਰੜੀਆਂ ਪੈ ਗਈਆਂ ਨੇ ਸਮੇਂ ਤੋਂ ਪਹਿਲਾਂ ਹੈਨਾ ਆਪਾਂ ਨੂੰ ਹੁੰਦਾ ਵੀ ਹਾਂ ਮੇਰੀ ਸਕਿਨ ਹੈ ਜਿਹੜੀ ਉਹ ਢਿੱਲੀ ਹੋਣ ਲੱਗਿਆ ਸਕਿਨ ਨੂੰ ਆਪਾਂ ਟਾਈਟ ਕਰਨ ਲਈ ਕੀ ਕਰ ਸਕਦੇ ਆ ਸਭ ਤੋਂ ਪਹਿਲੀ ਗੱਲ ਅੱਜ ਮੈਂ ਕੁਝ ਤਰੀਕੇ ਦੱਸੂਗੀ ਇਹਨਾਂ ਨੂੰ ਨੋਟ ਕਰ ਲੈਣਾ ਹੈਨਾ ਸਭ ਤੋਂ ਪਹਿਲਾਂ ਤੁਸੀਂ ਇਹ ਲੈਣਾਗਾ ਚਾਵਲ ਦਾ ਆਟਾ ਹੈਨਾ ਚੌਲਾਂ ਦਾ ਆਟਾ ਅੱਜਕੱਲ ਆਮ ਮਿਲ ਰਹੇ ਨੇ ਕਿਉਂਕਿ ਆਪਾਂ ਪਿੰਨੀਆਂ ਬਣਾ ਰਿਆਂਗੇ ਹਨ ਤੇ ਆਪਣੇ ਕਿਰਨ ਐਂਡ ਕੁਕਿੰਗ ਐਂਡ ਸਟੀਚਿੰਗ ਵਾਲੇ ਚੈਨਲ ਤੇ ਵੀ ਮੈਂ ਪਿੰਨੀਆਂ ਦੀ ਵੀਡੀਓ ਹਨਾ ਪਾਉਂਗੀ ਤੇ ਤੁਸੀਂ ਉਹ ਜ਼ਰੂਰ ਦੇਖਣਾ ਅਲੱਗ ਤਰੀਕੇ ਦੇ ਨਾਲ ਬਣਾਉਣੀ ਹੁੰਦੀ ਹੈ ਮੈਂ ਇੱਕ ਖੋਏ ਦੇ ਨਾਲ ਹਨਾ ਉਹ ਮੈਂ ਵੀਡੀਓ ਇੱਕ ਦੋ ਦਿਨ ਦੇ ਵਿੱਚ ਅਪਲੋਡ ਕਰੂੰਗੀ ਉਸ ਚੈਨਲ ਤੇ ਤੇ ਸਭ ਤੋਂ ਪਹਿਲਾਂ ਤੁਸੀਂ ਇਹ ਕੀ ਕਰਨਾ ਚੌਲਾਂ ਦਾ ਆਟਾ ਲੈ ਲੈਣਾ ਹਨਾ ਦੋ ਚਮਚ ਤੁਸੀਂ ਚੌਲਾਂ ਦੇ ਆਟੇ ਦੇ ਲੈ ਲਓ ਉਹਦੇ ਵਿੱਚ ਇੱਕ ਚਮਚ ਤੁਸੀਂ ਪਾਉਣਾ ਦਹੀਂ ਦਾ ਜਿਹੜੇ ਚੌਲ ਨੇ ਨਾ ਉਹ ਆਪਣੀ ਸਕਿਨ ਨੂੰ ਨਾ ਟਾਈਟ ਕਰਨ ਦੇ ਵਿੱਚ ਆਪਣੀ ਸਕਿਨ ਦੇ ਵਿੱਚ ਜਿੰਨੇ ਵੀ ਹਨਾ ਆਪਣੇ ਰੂਮ ਬੰਦ ਹੋ ਜਾਂਦੇ ਨੇ ਉਹਨਾਂ ਨੂੰ ਖੋਲਣ ਦੇ ਵਿੱਚ ਨਾ ਬਹੁਤ ਮਦਦ ਕਰਦੇ ਨੇ ਦੂਸਰੀ ਜਿਹੜੀ ਦਹੀਂ ਹੈ ਦਹੀਂ ਇੱਕ ਇਹ ਜਿਹਾ ਮੋਇਸਚਰਾਈਜ਼ਰ ਹੈ ਜਿਵੇਂ ਕਿ ਤੁਸੀਂ ਹਨਾ ਆਪਣੀ ਸਕਿਨ ਦੇ ਉਪਰ ਬਹੁਤ ਤਰ੍ਹਾਂ ਦੇ ਹਨਾ ਮਹਿੰਗੇ ਮਹਿੰਗੇ ਕੈਮੀਕਲ ਲਗਾਉਣੇ ਹੋਗੇ ਹਨਾ ਤੇ ਉਹ ਕੁਝ ਵੀ ਤੁਹਾਨੂੰ ਲਗਾਉਣ ਦੀ ਲੋੜ ਨਹੀਂ ਹੈਗੀ ਸਿਰਫ ਦਹੀਂ ਨੂੰ ਚੌਲਾਂ ਦੇ ਵਿੱਚ ਮਿਕਸ ਕਰ ਲੈਣਾ ਤੇ ਤੀਸਰੀ ਚੀਜ਼ ਤੁਹਾਡੇ ਕੋਲ ਹੈ ਨਾ ਜਿਹੜਾ ਗੁਲਾਬ ਜਲ ਹੈ ਨਾ ਵਧੀਆ ਕਿਸੇ ਕੰਪਨੀ ਦਾ ਤੁਸੀਂ ਗੁਲਾਬ ਜਲ ਲਿਆਇਓ ਤੇ ਦੋ ਤਿੰਨ ਬੂੰਦਾਂ ਹਨਾ ਗੁਲਾਬ ਜਲ ਦੀਆਂ ਪਾ ਲਓ ਤੇ ਥੋੜਾ ਜਿਹਾ ਤੁਹਾਡੇ ਕੋਲ ਅਲੋਵਿਰਾ ਹੈਗਾ ਜਿਹਨੂੰ ਆਪਾਂ ਕਮਾਰ ਵੀ ਕਹਿ ਦਿੰਨੇ ਆ ਨਾ ਕੀ ਕਮਾਰ ਵੀ ਕਹਿ ਦਿੰਨੇ ਆ ਜੇ ਤਾਂ ਤੁਹਾਡੇ ਕੋਲ ਫਰੈਸ਼ ਆ ਤਾਂ ਤਾਂ ਦੋ ਚਮਚ ਉਹਦੇ ਹੈ ਨਾ ਫਰੈਸ਼ ਦੇ ਲੈ ਲਓ ਨਹੀਂ ਫਿਰ ਤੁਸੀਂ ਇਹ ਨਾ ਬਾਜ਼ਾਰ ਤੋਂ ਵੀ ਲੈ ਕੇ ਉਹਦੇ ਵਿੱਚ ਲੈ ਸਕਦੇ ਹੋ ਇਹ ਚਾਰੇ ਚੀਜ਼ਾਂ ਨੂੰ ਤੁਸੀਂ ਨੇ ਮਿਕਸ ਕਰ ਲੈਣਾ ਹੈ ਜਿਵੇਂ ਇੱਕ ਇੱਕ ਪੇਸਟ ਬਣਾ ਲੈਣਾ ਹੈ ਨਾ ਜਿਵੇਂ ਆਪਾਂ ਕਰੀਮ ਬਣਾ ਲੈਣਾ ਜਦੋਂ ਇਹਨੂੰ ਤੁਸੀਂ ਚਾਰੇ ਚੀਜ਼ਾਂ ਨੂੰ ਮਿਕਸ ਕਰੋਗੇ ਤਾਂ ਇਹ ਇੱਕ ਕਰੀਮ ਦੀ ਵੇਸ਼ ਦੇ ਵਿੱਚ ਬਣ ਜਾਊਗੀ ਤਾਂ ਇਸ ਨੂੰ ਨਾ ਆਪਣੇ ਚਿਹਰੇ ਦੇ ਉੱਪਰ ਨਾ ਸਾਰੇ ਤੇ ਇਸ ਤਰੀਕੇ ਦੇ ਨਾਲ ਜਿਵੇਂ ਆਪਾਂ ਪੈਕ ਲਗਾਉਣੇ ਆਂਗੇ ਤਾਂ ਇਸ ਤਰੀਕੇ ਦੇ ਨਾਲ ਤੁਸੀਂ ਨੇ ਲਗਾ ਲੈਣਾ ਹੈਗਾ ਇਹਨੂੰ ਨਾ ਜਿਹਨੂੰ ਲਗਾਉਂਗੇ ਤੁਸੀਂ ਉਦੋਂ ਬੋਲਣਾ ਨਹੀਂ ਹੈਗਾ ਜਿਵੇਂ 10 15 ਮਿੰਟ ਜਿੰਨਾ ਟਾਈਮ ਇਹ ਸੁੱਕਦਾ ਨਹੀਂ ਨਾ ਉਦੋਂ ਬੋਲਣਾ ਨਹੀਂ ਹੈਗਾ ਕਿਉਂਕਿ ਬੋਲੋਗੇ ਤਾਂ ਜਿੱਥੇ-ਜਿੱਥੇ ਨਾ ਤੁਹਾਡੇ ਇਹ ਇਕੱਠਾ ਹੋ ਜੂਗਾ ਬੋਲਣ ਤੇ ਇੱਥੇ ਅੱਖਾਂ ਦੇ ਨਾਲ ਨਾ ਤਾਂ ਉੱਥੋਂ ਆਪਣੀ ਸਕਿਨ ਜਿਵੇਂ-ਜਿਵੇਂ ਹੋਊਗੀ ਨਾ ਉਹ ਉਦੋਂ ਹੀ ਰਹਿ ਜਾਂਦੀ ਹੁੰਦੀ ਹੈਗੀ ਇਹ ਵੀ ਕੁਝ ਹੈ ਨਾ ਟਿਪਸ ਹੁੰਦੇ ਨੇ ਇਹਨਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਹੈਗਾ ਉਸ ਤੋਂ ਬਾਅਦ ਜਦੋਂ ਇਹ ਸੁੱਕ ਜੇ ਫਿਰ ਤੁਸੀਂ ਕਿਸੇ ਵੀ ਹੈ ਨਾ ਕੱਪੜੇ ਨੂੰ ਲੈ ਕੇ ਜਾਂ ਕਾਟਨ ਨੂੰ ਲੈ ਲਓ ਜਾਂ ਕਿਸੇ ਕੱਪੜਾ ਲੈ ਲਓ ਕੋਈ ਹੈ ਨਾ ਸੂਤੀ ਤਾਂ ਉਹਨੂੰ ਗਿੱਲਾ ਕਰਕੇ ਤੁਸੀਂ ਨੇ ਨਾ ਇਹਨੂੰ ਆਇਆ ਗੋਲ-ਗੋਲ ਸ਼ੇਪ ਦੇ ਵਿੱਚ ਨਾ ਮ사ਜ ਕਰਨੀ ਹੈਗੀ ਇਸ ਤਰੀਕੇ ਨਾਲ ਗੋਲ-ਗੋਲ ਚਾਹੀ ਆਪਦੇ ਉਂਗਲਾਂ ਨਾਲੇ ਨਾਲ ਵੀ ਕਰ ਲੋ ਨਾ ਇੱਕ ਖਾਸ ਧਿਆਨ ਰੱਖਣਾ ਕਿ ਕਦੇ ਵੀ ਚਿਹਰੇ ਨੂੰ ਨਾ ਜ਼ਿਆਦਾ ਗਰਮ ਪਾਣੀ ਨਾਲ ਨਹੀਂ ਧੋਣਾ ਤੇ ਦੂਸਰਾ ਆਪਾਂ ਹਨਾ ਮੂੰਹ ਨੂੰ ਧੋ ਕੇ ਨਾ ਆਪਾਂ ਰਗੜਨ ਲੱਗ ਜਾਨੇ ਰਗੜਨਾ ਨਹੀਂ ਹੈਗਾ ਇਹ ਚੀਜ਼ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਤੇ ਅਗਲੀ ਚੀਜ਼ ਤੁਸੀਂ ਨਾ ਆਪਣੀ ਜਿਹੜੀ ਮਲਤਾਨੀ ਮਿੱਟੀ ਹੁੰਦੀ ਆ ਆਪਾਂ ਨੂੰ ਦੁਕਾਨ ਤੋਂ ਨਾ ਬਹੁਤ ਈਜ਼ੀ ਮਿਲ ਜਾਂਦੀ ਹੈਗੀ ਤਾਂ ਤੁਸੀਂ ਉਹਦੇ ਵਿੱਚ ਨਾ ਇੱਕ ਦੋ ਮਤਲਬ ਕਿ ਬੂੰਦਾਂ ਗੁਲਾਬ ਜਲ ਦੀਆਂ ਪਾ ਕੇ ਥੋੜੇ ਜਿਹਾ ਠੰਡਾ ਪਾਣੀ ਪਾ ਕੇ ਤਾਂ ਤੁਸੀਂ ਉਸ ਨੂੰ ਮਿਕਸ ਕਰ ਲੈਣਾ ਹੈ ਉਹਦਾ ਵੀ ਤੁਸੀਂ ਨੇ ਇਸੇ ਤਰੀਕੇ ਨਾਲ ਪੈਕ ਲਗਾਉਣਾ ਇੱਕ ਦਿਨ ਜਿਹੜਾ ਮੈਂ ਪਹਿਲਾਂ ਦੱਸਿਆ ਉਹ ਲਗਾ ਲਓ ਦੂਸਰੇ ਦਿਨ ਤੁਸੀਂ ਇਹ ਲਗਾ ਲੈਣਾ ਕਿਉਂਕਿ ਇੱਕ ਦਿਨ ਲਗਾਓਗੇ ਤਾਂ ਤੁਹਾਡੀ ਸਕਿਨ ਨਾ ਸਰਦੀਆਂ ਨੇ ਫਟ ਵੀ ਸਕਦੀ ਹੈ ਤੇ ਇਹ ਦੋ ਚੀਜ਼ਾਂ ਹੋ ਗਈਆਂ ਹਨ ਤੀਸਰੀ ਚੀਜ਼ ਹੈਗੀ ਆਪਣੇ ਆਲੂ ਜਿਨ੍ਹਾਂ ਦੇ ਵੀ ਪੈਣਾ ਦੇ ਸਾਈਆਂ ਪੈ ਜਾਂਦੀਆਂ ਨੇ ਜਿਵੇਂ ਬਲੈਕ ਬਲੈਕ ਇਥੇ ਕਾਲੀਆਂ ਕਾਲੀਆਂ ਸਾਈਆਂ ਨਹੀਂ ਪੈ ਜਾਂਦੀਆਂ ਹੁੰਦੀਆਂ ਆਪਣੀ ਅੱਖਾਂ ਦੇ نیچے ਵੀ ਕਾਲੇ ਘੇਰੇ ਹੋ ਜਾਂਦੇ ਹਨ ਤਾਂ ਤੁਸੀਂ ਕੀ ਕਰਨਾ ਹੈ ਆਲੂ ਨੂੰ ਨਾ ਕद्दूकश ਕਰ ਲੈਣਾ ਹੈ ਕद्दूकश ਕਰਕੇ ਜਿਹੜਾ ਉਹਦਾ ਰਾਸ ਹੋਊਗਾ ਉਹਨੂੰ ਤੁਸੀਂ ਕਿਸੇ ਵੀ ਕਾਟਨ ਦੇ ਨਾਲ ਨਾ ਆਪਣੇ ਚਿਹਰੇ ਦੇ ਉੱਤੇ ਨਾ ਇਸ ਤਰੀਕੇ ਦੇ ਨਾਲ ਨਾ ਸਾਰੇ ਤੇ ਐ ਲਗਾਉਣਾਗਾ ਇਹਦੇ ਨਾਲ ਕੀ ਹੋਊਗਾ ਜਿਹੜੀ ਤੁਹਾਡੀ ਸਕਿਨ ਹੈ ਨਾ ਉਹ ਟਾਈਟ ਵੀ ਹੋਊਗੀ ਤੇ ਨਾਲੇ ਜਿਹੜੇ ਤੁਹਾਡੇ ਹੈ ਨਾ ਕਾਲੀਆਂ ਸਾਈਆਂ ਪੈ ਜਾਂਦੀਆਂ ਨੇ ਜਾਂ ਇੱਥੋਂ ਕਾਲਾ ਕਾਲਾ ਬਲੈਕ ਬਲੈਕ ਰਿੰਕਲਸ ਹੋ ਜਾਂਦੇ ਨੇ ਆ ਨਾ ਆਪਾਂ ਕਹਿ ਦਿੰਦੇ ਹਾਂ ਕਿ ਵੀ ਮੇਰੇ ਤਾਂ ਹੋ ਗਿਆ ਤਾਂ ਇਹ ਚੀਜ਼ਾਂ ਵੀ ਤੁਹਾਡੀਆਂ ਹਨਾ ਉਸ ਚੀਜ਼ ਨਾਲ ਖਤਮ ਹੋਣਗੀਆਂ ਬਸ ਮੇਨ ਗੱਲ ਹੈ ਕਿ ਤੁਸੀਂ ਗਰਮ ਪਾਣੀ ਨਾਲ ਚਿਹਰਾ ਨਹੀਂ ਧੋਣਾ ਤੇ ਰਾਗੜਨਾ ਨਹੀਂ ਚਿਹਰੇ ਨੂੰ ਜਦੋਂ ਵੀ ਤੁਸੀਂ ਚਿਹਰੇ ਨੂੰ ਸੁਕਾਉਣਾ ਹੈ ਤਾਂ ਇਸ ਤਰੀਕੇ ਨਾਲ ਨਾ ਹੌਲਕੇ ਹੌਲਕੇ ਜਿਵੇਂ ਆਪਾਂ ਕੋਈ ਵੀ ਆਪਣਾ ਟਾਵਲ ਲੈ ਕੇ ਨਾ ਇਸ ਤਰੀਕੇ ਨਾਲ ਹਲਕਾ ਹਲਕਾ ਤੁਸੀਂ ਨੇ ਆਪਣੇ ਮੂੰਹ ਨੂੰ ਹਨਾ ਸੁਕਾਉਣਾ ਹੈਗਾ ਤਿੰਨ ਚੀਜ਼ਾਂ ਹੋ ਗਈਆਂ ਤੇ ਸ਼ਾਮ ਨੂੰ ਸੌਣ ਵੇਲੇ ਸ਼ਾਮ ਨੂੰ ਜਦੋਂ ਆਪਾਂ ਨੇ ਸੌਣਾ ਹੈ ਉਸ ਟਾਈਮ ਤੁਸੀਂ ਥੋੜਾ ਜਿਹਾ ਆਪਣਾ ਖੋਪੇ ਦਾ ਤੇਲ ਜਿਹੜਾ ਨਾਰੀਅਲ ਦਾ ਤੇਲ ਹੈ ਉਹਨੂੰ ਲੈ ਕੇ ਆਪਣੇ ਹੱਥਾਂ ਤੇ ਇਸ ਤਰੀਕੇ ਨਾਲ ਲਗਾ ਕੇ ਵਧੀਆ ਜਿਹਾ ਅੱਧਾ ਚਮਚਾ ਨਾ ਪੂਰੇ ਤਰੀਕੇ ਨਾਲ ਆਪਣੀ ਨਾ ਚਿਹਰੇ ਤੇ ਐ ਗੋਲ-ਗੋਲ ਤੁਸੀਂ ਨੇ ਨਾ ਮ사ਜ ਕਰਨੀ ਹੈਗੀ ਇਹ ਲਗਾਤਾਰ ਤੁਸੀਂ 1 ਮਹੀਨਾ ਕਰੋਗੇ ਤਾਂ ਦੇਖਿਓ ਤੁਹਾਡਾ ਹਨਾ ਜਿਹੜਾ ਚਿਹਰਾ ਹੈਗਾ ਜੁਰੜੀਆਂ ਵਗੈਰਾ ਨੇ ਤੁਹਾਡੀਆਂ ਉਹ ਹਨਾ ਕਾਫੀ ਮਾਤਰਾ ਦੇ ਵਿੱਚ ਘਟ ਜਾਣਗੀਆਂ ਅਗਰ ਫਿਰ ਵੀ ਤੁਹਾਨੂੰ ਲੱਗਦਾ ਵੀ ਤੁਹਾਡੇ ਹਨਾ ਜੁਰੜੀਆਂ ਮਤਲਬ ਕਿ ਘਟ ਘਟ ਰਹੀਆਂ ਨੇਗੀਆਂ ਤਾਂ ਤੁਸੀਂ ਕੀ ਕੀ ਕਰਨਾ ਹੈ ਫੜਕੜੀ ਲੈ ਲੈਣੀ ਹੈ ਫੜਕੜੀ ਨੂੰ ਪੀਸ ਲੈਣਾ ਹੈ ਪਾਊਡਰ ਬਣਾ ਲੈਣਾ ਉਹਦਾ ਫਿਰ ਉਸ ਪਾਊਡਰ ਨੂੰ ਤੁਸੀਂ ਇੱਕ ਚਮਚ ਪਾਊਡਰ ਦਾ ਲੈ ਲੈਣਾ ਇੱਕ ਚਮਚ ਤੁਸੀਂ ਨੇ ਖੋਪੇ ਦੇ ਤੇਲ ਦਾ ਨਾਰੀਅਲ ਦੇ ਤੇਲ ਦਾ ਲੈ ਲੈਣਾ ਦੋਨਾਂ ਨੂੰ ਮਿਕਸ ਕਰਕੇ ਆਪਦੇ ਚਿਹਰੇ ਦੇ ਉੱਪਰ ਨਾ ਇਸ ਤਰੀਕੇ ਨਾਲ ਲਗਾਉਣਾ ਹੈ ਲਗਾਉਣ ਤੋਂ ਪਹਿਲਾਂ ਦੇਖੋ ਮੈਂ ਪਹਿਲਾਂ ਵੀ ਕਹਿਣੀ ਹੁੰਨੀ ਆ ਵੀ ਲਗਾਉਣ ਤੋਂ ਪਹਿਲਾਂ ਹਰ ਇੱਕ ਚੀਜ਼ ਨੂੰ ਆਪਣੀ ਨਾ ਸਕਿਨ ਤੇ ਲਗਾ ਕੇ ਦੇਖਿਆ ਕਰੋ ਕਿ ਬਈ ਉਹ ਜਲਣ ਤਾਂ ਨਹੀਂ ਹੁੰਦੀ ਤੁਹਾਨੂੰ ਕੋਈ ਉਹਦੇ ਨਾਲ ਅਲਰਜੀ ਤਾਂ ਨਹੀਂ ਹੁੰਦੀ ਤੁਹਾਨੂੰ ਕੋਈ ਉਹਦੇ ਨਾਲ ਇਨਫੈਕਸ਼ਨ ਤਾਂ ਨਹੀਂ ਹੁੰਦੀ ਹੈ ਨਾ ਕਿਉਂਕਿ ਐਦਾਂ ਹੀ ਆਪਾਂ ਸਕਿਨ ਤੇ ਲਗਾ ਲਾਂਗੇ ਨਾ ਕਈਆਂ ਦੀ ਸਕਿਨ ਸੈਂਸਿਟਿਵ ਹੁੰਦੀ ਹੈ ਜਿਸ ਦੇ ਨਾਲ ਕੋਈ ਇਫੈਕਟ ਵੀ ਹੋ ਜਾਂਦਾ ਹੁੰਦਾ ਹੈ ਨਾ ਚੀਜ਼ ਦਾ ਕੋਈ ਵੀ ਚੀਜ਼ ਤੁਸੀਂ ਹੋਮ ਰੈਮਡੀ ਮਨ ਲੇ ਕੇ ਜੂਸ ਕਰਨ ਤੋਂ ਪਹਿਲਾਂ ਉਹਨੂੰ ਥੋੜਾ ਜਣਾ ਨਾ ਵਰਤ ਕੇ ਦੇਖ ਲਿਆ ਕਰੋ ਇੱਕ ਜਿਵੇਂ ਆਪਣੇ ਹੱਥ ਤੇ ਲਗਾ ਲਓ ਜਾਂ ਆਪਣੀ ਗਰਦਨ ਤੇ ਲਗਾ ਕੇ ਦੇਖੋ ਥੋੜਾ ਜਣਾ ਤਾਂ ਤੁਸੀਂ ਇਸ ਨੂੰ ਸ਼ਾਮ ਸਵੇਰੇ ਆਪਣੇ ਮੂੰਹ ਨੂੰ ਧੋ ਲੈਣਾ ਹੈਗਾ ਜੇ ਤੁਸੀਂ ਸਵੇਰੇ ਲਗਾਉਂਗੇ ਕਿਉਂਕਿ ਫਿਰ ਦਿਨੇ ਮਿੱਟੀ ਘੱਟਾ ਵੀ ਪਈ ਜਾਂਦਾ ਹੁੰਦਾ ਹੈ ਨਾ ਉਹਦੇ ਨਾਲ ਸਕਿਨ ਥੋੜੀ ਜਿਹੀ ਖਰਾਬ ਹੋ ਜਾਂਦੀ ਹੈਗੀ ਤੇ ਸਭ ਤੋਂ ਬੈਸਟ ਤਰੀਕਾ ਹੈਗਾ ਹੈਗਾ ਖੀਰਾ ਖੀਰਾ ਤੁਸੀਂ ਜਿੰਨਾ ਖਾਓਗੇ ਓਨੀ ਤੁਹਾਡੇ ਚਿਹਰੇ ਤੇ ਗਲੋਅ ਆਏਗੀ ਖੀਰਾ ਤੇ ਗਾਜਰ ਦੋਨਾਂ ਨੂੰ ਤੁਸੀਂ ਨਾ ਸਲਾਦ ਦੇ ਰੂਪ ਦੇ ਵਿੱਚ ਖਾਓ ਤੇ ਅਗਲੀ ਚੀਜ਼ ਸਭ ਤੋਂ ਬੈਸਟ ਸੇਰਮ ਹੈਗਾ ਤੁਹਾਡੇ ਚਿਹਰੇ ਵਾਸਤੇ ਤੁਸੀਂ ਗਾਜਰ ਨੂੰ ਕद्दूकश ਕਰ ਲੈਣਾ ਹੈ ਉਦਾ ਰਸ ਕੱਢ ਲਓ ਖੀਰੇ ਨੂੰ ਕਦੂਕਸ਼ ਕਰ ਲੈਣਾ ਉਹਦਾ ਰਸ ਕੱਢ ਲਓ ਚੁਕੰਦਰ ਲੈ ਲਓ ਥੋੜਾ ਜਿਹਾ ਉਹਨੂੰ ਕਦੂਕਸ਼ ਕਰਕੇ ਉਹਦਾ ਰਸ ਕੱਢ ਲਓ ਤਿੰਨਾਂ ਨੂੰ ਮਿਕਸ ਕਰ ਲਓ ਇੱਕ ਦੋ ਬੂੰਦਾਂ ਤੁਸੀਂ ਮਿਲਾਉਣੀਆਂ ਨੇ ਤਾਂ ਹਣਾ ਆਪਣੇ ਔਰੈਂਜ ਜਾਂ ਸੰਤਰੇ ਆਏ ਨੇ ਹਨਾ ਇਹਨਾਂ ਦੀ ਮਿਲਾ ਲਓ ਜਿਵੇਂ ਕਿ ਵਿਟਾਮਿਨ ਸੀ ਵਿਟਾਮਿਨ ਈ ਦੇ ਕੈਪਸੂਲ ਪਾਉਂਦੇ ਉਹਦੀ ਜਗ੍ਹਾ ਤੇ ਤੁਸੀਂ ਇਸ ਦੇ ਵਿੱਚ ਦੋ ਚਾਰ ਬੂੰਦਾਂ ਹਨਾ ਸੰਤਰੇ ਦੀਆਂ ਮਿਲਾ ਲਓ ਇਹਨੂੰ ਕਰਨਾ ਕੀ ਹੈ ਤੁਸੀਂ ਨੇ ਫਿਰ ਕਿਸੇ ਵੀ ਹਨਾ ਸਪਰੇਅ ਬੋਟਲ ਜਿਹੜੀ ਆਪਣੇ ਪਰਫਿਊਮ ਭੰਗ ਵਗੈਰਾ ਵਾਲੀਆਂ ਹੁੰਦੀਆਂ ਨੇ ਜਾਂ ਆਪਾਂ ਨੂੰ ਆਪਾਂ ਨੂੰ ਫੇਸ ਤੇ ਵੈਸੇ ਵੀ ਲਾਉਣ ਵਾਲਾ ਆਪਾਂ ਲੈ ਆਉਣੇ ਹ ਤਾਂ ਤੁਸੀਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਉਹਦੇ ਵਿੱਚ ਪਾ ਲਓ ਜਦੋਂ ਵੀ ਤੁਹਾਨੂੰ ਟਾਈਮ ਲੱਗਦਾ ਨਾ ਤੁਸੀਂ ਆਪਣੇ ਚਿਹਰੇ ਤੇ ਇਸ ਤਰੀਕੇ ਨਾਲ ਸਪਰੇਅ ਕਰ ਲਓ ਇਸ ਜੀ ਦੀ ਤੇ ਫਿਰ ਹਲਕਾ ਹਲਕਾ ਹੱਥ ਦੇ ਨਾਲ ਐ ਇਸ ਤਰੀਕੇ ਨਾਲ ਦਬਾ ਲੈਣਾ ਆਪਣੇ ਸਾਰੇ ਚਿਹਰੇ ਨੂੰ ਤੇ ਇਹ ਚੀਜ਼ਾਂ ਜੇ ਤੁਸੀਂ ਕਰੋਗੇ ਨਾ ਤੁਹਾਨੂੰ ਕਿਸੇ ਪਾਰਲਰ ਚ ਜਾਂਦੀ ਲੋੜ ਨਹੀਂ ਤੁਹਾਨੂੰ ਕੋਈ ਮਹਿੰਗੇ ਪ੍ਰੋਡਕਟ ਲਾਉਣ ਦੀ ਲੋੜ ਨਹੀਂ ਤੁਹਾਨੂੰ ਕੁਝ ਵੀ ਲਗਾਉਣ ਦੀ ਲੋੜ ਨਹੀਂ ਤਾਂ ਜਦੋਂ ਤੁਸੀਂ ਥੋੜੀ ਜਿਹਾ ਵੀ ਸਕਿਨ ਦੀ ਕੇਅਰ ਕਰਨ ਲੱਗੇ ਨਾ ਦੇਖੋ ਤੁਹਾਡੇ ਜਿਹੜੀਆਂ ਜੁਰੜੀਆਂ ਨੇ ਚਿਹਰੇ ਤੇ ਕਾਲਾਪਨ ਹੈ ਚਿਹਰੇ ਦੀ ਰੌਣਕ ਜਿਹੜੀ ਦੀ ਚਮਕ ਚਲੀ ਗਈ ਹੈ ਨਾ ਸਾਰਾ ਕੁਝ ਵਾਪਸ ਆ ਜਾਊਗਾ ਤੇ ਫਿਰ ਵੀ ਕੋਈ ਵੀ ਗੱਲ ਤੁਹਾਨੂੰ ਨਹੀਂ ਪਤ ਲੱਗਦੀ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ ਕਿਉਂਕਿ ਮੈਂ ਤੁਹਾਡੀ ਪੈਨ ਹਣਾ ਤੁਹਾਨੂੰ ਹਰ ਇੱਕ ਗੱਲ ਦਾ ਜਵਾਬ ਦੇਵਾਂਗੀ ਕਿਉਂਕਿ ਮੇਰੀ ਡਿਊਟੀ ਹੈਗੀ ਤੁਹਾਡੀ ਹਰ ਇੱਕ ਗੱਲ ਦਾ ਜਵਾਬ ਦੇਣਾ ਤੇ ਤੁਹਾਡੀ ਡਿਊਟੀ ਹੈ ਮੇਰੀ ਵੀਡੀਓ ਨੂੰ ਲਾਈਕ ਤੇ ਇੱਕ ਪਿਆਰਾ ਜਿਹਾ ਕਮੈਂਟ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਕਿਉਂਕਿ ਇਹਦੇ ਨਾਲ ਨਾ ਫਿਰ ਦੇਖੋ ਤੁਹਾਨੂੰ ਵੀ ਪਤਾ ਹੈ ਵੀ ਇਹ ਚੀਜ਼ ਨਾਲ ਸਾਨੂੰ ਕੁਝ ਨਹੀਂ ਮਿਲਦਾ ਜਿੰਨੀ ਵੀ ਅਸੀਂ ਯੂਟਿਊਬਰ ਹੈ ਹਣਾ ਨਾ ਲਾਈਕ ਨਾਲ ਕੁਝ ਮਿਲਦਾ ਨਾ ਕਮੈਂਟ ਨਾਲ ਕੁਝ ਮਿਲਦਾ ਨਾ ਸ਼ੇਅਰ ਦੇ ਨਾਲ ਹਣਾ ਇਹਦੇ ਨਾਲ ਸਿਰਫ ਮਿਲਦਾ ਕੀ ਹੈਗਾ ਤੁਹਾਡਾ ਹਣਾ ਪਿਆਰ ਜਦੋਂ ਪਿਆਰਾ ਜਿਹਾ ਕ ਵੀ ਮੈਂ ਕੋਈ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਵਾਂ ਹਣਾ ਇਹ ਚੀਜ਼ਾਂ ਤੁਸੀਂ ਨੇ ਜ਼ਰੂਰ ਕਰਨੀਆਂ ਹਨ ਫਿਰ ਜਿਹਨੂੰ ਜਿਹਨੂੰ ਪੈਣਪਰਾਵ ਨੂੰ ਫਰਕ ਪਿਆ ਤਾਂ ਮੈਨੂੰ ਜ਼ਰੂਰ ਦੱਸਣਾ ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚੋਂ ਤੱਕ ਲਈ ਸਾਰੇ ਪੈਣਪਰਾਵ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ